ਦੀ ਗੱਲ ਆ ਇਹ।
ਹਾਂ, ਕਦੇ ਦੀ? ਪਰਸੋਂ ਦੀ?
ਪਰਸੋਂ ਦੀ ਗੱਲ।
ਹਾਂ ਵੀ ਚਲੋ ਕਰੋ।
ਪਰਸੋਂ ਦੀ ਗੱਲ ਆਈ ਇਹ।
ਠੀਕ ਆ।
ਤੇ ਸਰਹੰਦੋਂ ਚੋਰੀ ਹੋਇਆ ਟਰੈਕਟਰ ਇੱਕ ਤੇ ਆਪਣਾ ਫੋਰ ਬਾਈ ਫੋਰ ਤੇ ਅੱਠ ਸੌ ਪਚਵੰਜਾ ਟਰੈਕਟਰ ਆ।
ਹਾਂ ਜੀ। ਹਾਂ। ਹਾਂ।
ਉਹ ਜਦੋਂ ਚੋਰੀ ਹੋ ਗਿਆ ਤੇ ਜਦੋਂ ਨੈੱਟ ਤੇ ਚੜਾਇਆ ਹੈ ਉੱਥੋਂ ਦੇ ਬੰਦਿਆਂ ਨੇ, ਜਿਨ੍ਹਾਂ ਦਾ ਟਰੈਕਟਰ ਸੀਗਾ, ਵੀ ਚੋਰੀ ਹੋ ਗਿਆ, ਤੇ ਉਹ ਬੰਦੇ ਕੁਛ ਜਿਹੜੇ ਸੀਗੇ ਲੈ ਕੇ ਗਏ ਵੀ ਚੋਰ, ਉਹ ਕਿਤੇ ਥਾਣੇ ਦੇ ਮੂਹਰੇ ਰਾਹ ਦੇ ਵਿੱਚ ਖੜਾ ਗਏ ਕਿਤੇ।
ਹਾਂ। ਹਾਂ। ਹੂੰ। ਅੱਛਾ।
ਤੇ ਉੱਥੋਂ ਉਹਨਾਂ ਨੂੰ ਖਨੀ ਮਿਲਿਆ ਖਨੀ ਨਹੀਂ ਮਿਲਿਆ ਗਾ, ਜਾਣੀ ਕਿ ਉਹ ਛੱਡ ਗਏ ਉੱਤੇ। ਥਾਣੇ ਵਾਲਿਆਂ ਨੂੰ ਦੱਸਦੇ ਸੀਗੇ ਵੀ ਥਾਣੇ ਇੱਥੇ ਟਰੈਕਟਰ ਖੜਾ ਗਏ ਉਹ।
ਹਾਂ। ਹਾਂ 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 ਹਾਂ।
ਤੇ ਹੁਣ ਸ਼ਾਇਦ ਉਹਨਾਂ ਦੇ ਜਿਨ੍ਹਾਂ ਦਾ ਟਰੈਕਟਰ ਆ ਉਹਨਾਂ ਨੂੰ ਪਤਾ ਕਰਨਗੇ ਉਹ।
ਹੂੰ। ਤੇ ਇੱਕ ਜਿਹੜੀ ਹੋਰ ਗੱਲ ਹੋਈ, ਆਹ ਦੱਸਦੇ ਆ ਵੀ ਦੂਜਾ ਵੀ ਜਾਂ ਟਰੈਕਟਰ ਲੈ ਕੇ ਗਏ ਤੇ ਡੈਕ ਲਾਇਆ ਵਾ ਤੇ ਉੱਤੇ ਨੱਚੀ ਜਾਣ। ਹੈਂ, ਉਹ ਕਿਹਨੇ ਸੁਣੀ ਆ ਖਬਰ?
ਉਹ ਤਾਂ ਉੱਧਰ ਚੱਲੇ।
ਹਾਂ, ਉਹ ਚੰਨਾ ਹੀ ਦੱਸਦਾ ਸੀਗਾ।
ਹਾਂ।
ਕਹੋ ਚੰਨੇ, ਉਰੇ ਆ ਯਾਰ।
ਇੱਥੋਂ ਬੰਦ ਕਰ ਲਾ।
ਚਾਹ ਬਣਾ ਦਿੰਦੇ।
ਹਾਂ, ਬਣਾ।
ਹਾਂ, ਉਹ ਗੱਲ ਇਉਂ ਸੀ ਯਾਰ, ਇੱਥੋਂ ਨਾ ਲੈ ਕੇ ਉਹ ਟਰੈਕਟਰ ਲਗਾਏ, ਟਰੈਕਟਰ ਲਾ ਕੇ ਉੱਤੇ ਨਾ ਉਹਨਾਂ ਨੇ ਗੀਤ ਲਾ ਕੇ ਤੇ ਉਹਦੇ ਮੂਹਰੇ ਉਹ ਨੱਚਣ ਲੱਗ ਗਏ।
ਆਹੋ।
ਸਰਹੰਦ ਵੇਖਦੇ ਹੋ ਕਿੰਨਾ ਤਾਂ ਆਪਣਾ ਗਮਗੀਨ ਮਾਹੌਲ ਆ ਇਹ। ਛੋਟੇ ਬੱਚਿਆਂ ਨੇ ਸ਼ਹੀਦੀ ਦਿੱਤੀ ਆ, ਨੀਹਾਂ 'ਚ ਚਿਣ ਕੇ ਦਿੱਤੀ ਆ। ਕਿੱਡਾ ਕਹਿਰ ਦਾ ਇਹ ਟਾਈਮ ਆ ਜਿਹੜਾ ਆਪਣੇ ਤੇ ਵਾਪਰਿਆ ਸਿੱਖ ਕੌਮ ਤੇ।
ਹਾਂ।
ਤੇ ਜੇ ਆਪਾਂ ਉੱਥੇ ਜਾ ਕੇ ਯਾਰ ਆਪਾਂ ਲੱਡੂ ਜਲੇਬੀਆਂ ਬਣਾਈਏ, ਉੱਥੇ ਜਾ ਕੇ ਆਪਾਂ ਬਰਫੀਆਂ ਖਾਈਏ, ਉੱਥੇ ਜਾ ਕੇ ਆਪਾਂ ਪਕੌੜੇ ਬਣਾਈਏ, ਇਹੋ ਜਿਹੀਆਂ ਗੱਲਾਂ ਯਾਰ ਸੋਹਣੀਆਂ ਨਹੀਂ।
ਹਾਂਜੀ, ਖੁਸ਼ੀ ਮਨਾਉਣ ਦਾ ਤਾਂ ਮਤਲਬ ਹੀ ਕੋਈ ਨਹੀਂ ਗਾ।
ਵੀ ਉੱਥੇ ਆਪਣੀ ਖੁਸ਼ੀ ਨਹੀਂ ਹੈ ਉੱਥੇ, ਕਿਉਂਕਿ ਗੁਰੂ ਸਾਹਿਬ ਨੇ ਆਪਦੇ ਛੋਟੇ ਬੱਚਿਆਂ ਦੀ ਸ਼ਹੀਦੀਆਂ ਉਹਨਾਂ ਨੇ ਆਪਣੇ ਬੂਟਾ ਲਾ ਕੇ ਨਾ ਸਿੱਖੀ ਦਾ ਉਹਦੇ ਵਿੱਚ ਜੜਾਂ ਜੜਾਂ ਦੇ ਵਿੱਚ ਜਿਹੜਾ ਪਾਇਆ ਨਾ ਖੂਨ,
ਹਾਂਜੀ।
ਹਾਂ, ਬੱਚਿਆਂ ਦਾ ਪਾਇਆ।
ਆਪਦੇ ਬੱਚਿਆਂ ਦਾ ਪਾਇਆ ਪਹਿਲਾਂ ਮਹਾਰਾਜ ਨੇ। ਤੇ ਆਪਾਂ ਉੱਥੇ ਜਾ ਕੇ ਨੱਚਦੇ ਚੰਨੇ, ਉਹ ਦੱਸੀ ਕਿਵੇਂ ਹੋਈ ਸੀਗੀ ਖਬਰ?
ਆ ਜਾ।
ਆ ਜਾ, ਇੱਥੇ ਆ ਜਾ।
ਹਾਂ, ਆਹ ਕੁਰਸੀ ਤੇ ਬੈਠ ਕੇ ਉਹ ਦੱਸ ਯਾਰ।
ਇਹ ਤਾਂ ਦੇਖ ਕੇ ਉਹੀ ਰੋਣ ਆਉਂਦਾ ਉੱਥੇ।
ਹਾਂ ਵੀ ਇਹ ਤਾਂ ਗੱਲ ਤਾਂ ਉੱਥੇ ਆਪਾਂ ਹੁਣ ਵੀ ਪੈਣਾ ਤਾਂ ਆਪਾਂ ਨੂੰ ਭੁੰਜੇ ਚਾਹੀਦਾ, ਉੱਥੇ ਪੂਰੇ ਸਾਦੇ ਰਹਿਣਾ ਚਾਹੀਦਾ।
ਹਾਂ, ਭੁੰਜੇ ਪੈਣਾ, ਸਹੀ ਗੱਲ ਆ।
ਹਾਂ, ਕਿਵੇਂ ਹੋਈ ਸੀ ਉਹ ਤੂੰ ਦੱਸਦਾ ਸੀ?
ਉਹ ਇੱਥੇ ਉਹ ਕਹਿੰਦੇ ਆਪਾਂ ਸ- ਸਰਹੰਦ ਜਾਂਦੇ ਆ ਨੀ, ਸਰਹੰਦ ਗਏ ਸੀ, ਉਹ ਹੈਗੇ ਸੀ ਦਸ ਜਣੇ ਤੇ ਟਰੈਕਟਰ ਉਹਨਾਂ ਕੋਲੇ ਵੱਡਾ।
ਹਾਂ। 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 ਹਾਂ।
ਉਹ ਜਾ ਕੇ ਬਾਬੇ ਦੇ ਦੁਆਰੇ ਕੋਲ ਗਏ, ਉਹ ਭੰਗੜਾ ਪਾਈ ਜਾਣਾ, ਰਿਕਾਰਡ ਲਾਦਾ, ਗਾਣਾ ਗਾ ਕੇ, ਗਾਣਾ ਲਾ ਕੇ ਤੇ ਭੰਗੜੇ ਪਾਉਣ ਲੱਗ ਗਏ ਪੂਰੇ, ਜਿਵੇਂ ਬਹੁਤ ਨੱਚੇ।
ਹਾਂ। ਹਾਂ। ਅੱਛਾ। ਹਾਂ। ਤੇ ਦਾੜੀਆਂ ਦੂੜੀਆਂ ਰੱਖੀਆਂ।
ਹਾਂ ਦਾ ਹਾਂ, ਵਿੱਚ ਦਾੜੀ ਕੱਟਿਆ, ਵਿੱਚ ਦਾੜੀ ਵਾਲਾ ਕਿਹੜਾ ਮੂਹਰੇ ਸੀ ਪ- ਪ੍ਰਧਾਨ ਕਿਵੇਂ ਤੇ ਹਾਂ ਉਹਦਾ ਵੀ ਆ ਤੇ ਮੁੜ ਕੇ ਉਹ ਭਾਈ ਆਪਣੇ ਖਾਲਸੇ ਆ ਗਏ, ਨਿਹੰਗ ਨਿਹੰਗ ਆ ਗਏ ਤੇ ਉਹ ਦੇਖਿਆ ਨਿਹੰਗ ਆ ਗਏ, ਉਹਨਾਂ ਨੇ ਪਾ ਲਿਆ ਘੇਰਾ ਬਾਰਾਂ ਜਣਿਆਂ ਨੇ, ਡਾਂਗਾਂ ਉਹਨਾਂ ਕੋਲੇ ਪੂਰੀਆਂ ਮੋਟੀਆਂ, ਉਹ ਡਾਂਗਾਂ ਮੋਟੀਆਂ ਪੂਰੀਆਂ।
ਹਾਂ। ਅੱਛਾ। ਨ ਨਿਹੰਗ ਆ ਗਏ, ਹਾਂ। ਹਾਂ। ਹੂੰ। ਹਾਂ। ਅੱਛਾ। ਅੱਛਾ।
ਉਹ ਕ ਠਹਿਰ ਜਾ, ਉਹਨੇ ਉਹਨੇ ਗਾਲਾਂ ਗੂਲਾਂ ਕੱਢੀਆਂ, ਕਹਿੰਦਾ ਬੈਠੋ ਇੱਥੇ, ਖੜੋ ਇੱਥੇ, ਆ ਕੇ ਤੇ ਬ- ਉਹ ਅੱਡੋ ਅੱਡੀ ਡਾਂਗਾ ਫੜ ਕੇ ਨੀ ਨਿਹੰਗਾਂ ਨੇ ਬਹੁਤ ਕੁੱਟੇ।
ਹਾਂ। ਹਾਂ। ਹੂੰ ਹੂੰ ਉਹ ਤੇਰਾ, ਹਾਂ ਠੀਕ ਆ ਫਿਰ ਚਾਹੀਦੇ ਵੀ।
ਹਾਂ, ਮੋਢਿਆਂ ਦੇ, ਢੂਹੀ ਤੇ, ਲੱਤਾਂ ਤੇ ਬਹੁਤ ਕੁੱਟੇ।
ਹਾਂ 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 ਠੀਕ ਆ।
ਜਿਹੜਾ ਹੈਗਾ ਪ੍ਰਧਾਨ ਦੇ ਨੂੰ ਬਹੁਤ ਕੁੱਟਿਆ, ਉਹਦਾ ਕੇਸ ਫੜ ਲਿਆ।
ਹਾਂ। ਅੱਛਾ।
ਕੇਸ ਫੜ ਕੇ ਘੜੀਸੀ ਫਿਰਨ, ਫਿਰ ਉਹਦਾ ਦਾੜਾ ਫੜ ਲਿਆ, ਇੱਥੇ ਮਾਰੀਆਂ ਦਾੜੇ ਆਏ।
ਹਾਂ ਹਾਂ ਹਾਂ। ਅਤੇ ਠੀਕ ਆ ਫਿਰ ਯਾਰ।
ਉਹ ਕਹਿੰਦਾ ਉਹ ਕਹਿੰਦਾ ਕਿੱਦਾਂ ਤੁਹਾਡੀ ਮਾਂ ਜਾਂ ਪਿਓ ਮਰ ਜਾਵੇ ਨਹੀਂ,
ਹਾਂ ਹਾਂ, ਵੀ ਸਾਨੂੰ ਸੱਦਿਓ ਤੇ।
ਹਾਂ ਤਾਂ ਸਾਨੂੰ ਸੱਦਿਆ, ਅਸੀਂ ਭੰਗੜੇ ਪਾਉਂਦੇ ਆਵਾਂਗੇ।
ਹਾਂ, ਦੇਖੋ ਵੀ ਤੁਸੀਂ ਯਾਰ ਆਪਣੇ ਕਿੱਡਾ ਕਹਿਰ ਆਨੰਦ ਆਪਣਾ ਸਰਹੰਦ ਚ ਹੋਇਆ ਵਾ।
ਹਾਂ, ਤੇ ਤੁਸੀਂ ਭੰਗੜੇ ਪਾਉਂਦੇ ਆ।
ਹਾਂ, ਵੀ ਤੁਸੀਂ ਭੰਗੜੇ ਪਾਉਂਦੇ ਯਾਰ, ਸੰਗ ਨਹੀਂ ਆਈ ਉਹਨਾਂ ਨੂੰ?
ਹਾਂ, ਇੱਥੇ ਸਾਹਿਬਜ਼ਾਦੇ ਹੋਏ ਆ, ਮਾ- ਮਾਤਾ ਗੁਜਰ ਹੋਈ ਆ ਸਾਰੇ, ਤੇ ਤੁਸੀਂ ਇੱਥੇ।
ਹਾਂ, ਤਿੰਨ ਤਾਂ ਆਪਣੇ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਪਰਿਵਾਰ ਨੇ, ਤਿੰਨਾਂ ਜੀਆਂ ਨੇ, ਮਾਤਾ ਨੇ ਗੁਜਰੀ ਨੇ ਤੇ ਦੂਜਾ ਆਪਣਾ ਦੋਹਾਂ ਸਾਹਿਬਜ਼ਾਦਿਆਂ ਨੇ, ਜੋਰਾਵਰ ਤੇ ਫਤਿਹ ਸਿੰਘ ਨੇ ਨੇ ਸ਼ਹੀਦੀ ਦਿੱਤੀ ਯਾਰ, ਨੀਹਾਂ 'ਚ ਚਿਣ ਕੇ ਦਿੱਤੀ ਆ।
ਹਾਂ ਹਾਂ, ਕਿੱਦਾਂ ਜੀ। ਹਾਂ, ਉਹ ਜਿੱਥੇ ਵੀ ਤੁਸੀਂ ਇੱਥੇ ਆ ਕੇ ਭੰਗੜੇ ਪਾਉਂਦੇ ਆ, ਬਹੁਤ ਕੁੱਟੇ।
ਭੰਗੜੇ ਪਾਈ। ਹਾਂ ਯਾਰ, ਬਈ ਆਪਾਂ ਖੁ- ਜਿਹੜਾ ਬੰਦਾ ਉੱਥੇ ਖੁਸ਼ੀ ਮਨਾਉਣ ਜਾਂਦਾ ਨਾ, ਆਪਾਂ ਤਾਂ ਇਹ ਕਹਿੰਦੇ ਵੀ ਉਹੋ ਜਿਹੇ ਥਾਂ ਜਾਵੇ ਹੀ ਨਾ।
ਹਾਂ, ਜਾਵੇ ਨਾ, ਉਹ ਤਾਂ
ਜਾਵੇ ਹੀ ਨਾ, ਜਾਵੇ ਨਾ, ਠੀਕ।
ਨਾ।
ਖੁਸ਼ੀ ਥੋੜਾ ਜਿਹਾ
ਹਾਂ, ਨਾ ਉੱਥੇ ਬਾਈ ਬਰਫੀਆਂ ਦੇ ਲੰਗਰ ਚਾਹੀਦੇ ਆ, ਨਾ ਉੱਥੇ ਪੂੜਿਆਂ ਦੇ ਲੰਗਰ ਚਾਹੀਦੇ ਆ, ਨਾ ਉੱਥੇ ਕੋਈ ਹੋਰ ਦਾ ਸਾਦਾ ਲੰਗਰ ਹੋਵੇ
ਸਾਦਾ।
ਹਾਂਜੀ ਹਾਂਜੀ,
ਤੇ ਗਮਗੀਨ ਮਾਹੌਲ ਆ ਉਹ। ਉੱਥੇ ਤਾਂ ਜਾ ਕੇ, ਉੱਥੇ ਵੀ ਜਾ ਕੇ ਕਿਤੇ ਭੁੰਜੇ ਪਵੋ।
ਹਾਂ, ਪੁੰਜੇ ਪੋ।
ਹਾਂ, ਤੇ ਬਾਣੀ ਸੁਣੋ ਸਤਿਗੁਰ ਦੇ, ਉਹਦੇ ਬੱਚਿਆਂ ਦੇ ਉੱਥੇ ਕਾਰਨਾਮੇ ਸੁਣੋ ਵੀ ਕਿਵੇਂ ਆਪਣੇ ਆਪਣੀ ਸਿੱਖ ਕੌਮ ਕਿਵੇਂ ਖੜੀ ਕਰੀ ਗੁਰੂ ਸਾਹਿਬ ਨੇ।
ਹਾਂ, ਬਹੁਤ ਸੀਗੇ।
ਹੈਂ, ਤੇ ਜੇ ਉਹ ਬੱਚੇ ਨਾ ਸ਼ਹੀਦੀਆਂ ਦਿੰਦੇ, ਅੱਜ ਆਪਣੇ ਸਾਰਿਆਂ ਦੇ ਸਿਰ ਤੇ ਬੋਦੇ ਹੁੰਦੇ ਤੇ ਟੋਪੀਆਂ ਹੁੰਦੀਆਂ ਤੇ
ਸਹੀ ਗੱਲ।
ਹਾਂ
ਮੈਂ ਤਾਂ ਐਤਕੀ ਤਾਂ ਗਿਆ ਨੀ ਗਾ ਬਾਈ।
ਅੱਲਾਹੂ ਅੱਲਾਹੂ ਦੇ ਨਾਅਰੇ ਤੇ ਹਰੇ ਹਰੇ ਝੰਡੇ ਲੱਗਣੇ ਸੀ, ਹੈਦਰਾ ਹੈਦਰੀ ਝੰਡੇ। ਤੇ ਜਿਹੜਾ ਅੱਜ ਕੇਸਰੀ ਝੁਲਦਾ ਨਾ ਉਹ ਉਹਦੇ ਤਾਂ ਨਿਸ਼ਾਨ ਸਾਹਿਬ, ਇਹ ਨਹੀਂ ਸੀ ਹੋਣੇ।
ਹਾਂ, ਸਹੀ ਗੱਲ ਆ। ਹਾਂ ਹਾਂ, ਇਹ ਨਹੀਂ ਹੋਣਾ ਸੀ।
ਹਾਂ, ਜੇ ਕਦੇ ਮਹਾਰਾਜ ਇਹ ਕੰਮ ਨਾ ਕਰਦੇ।
ਅੱਲਾਹੂ ਅੱਲਾਹੂ ਹੋਣੀ ਸੀ।
ਕਿੰਨਾ ਕੁਛ ਜਦ ਛੋਟੇ ਸਾਹਿਬਜ਼ਾਦੇ ਕਿੰਨੇ ਸ਼ਹੀਦ ਕੀਤੇ, ਕਿੰਨੇ ਔਖੇ ਜਿਹੇ ਨਿਉਆਂ ਚ ਚਿੱਚਣੇ,
ਹਾਂ
ਫੇਰ ਹੀ ਆਪਣੇ ਪਿਛੋਕੜ ਨੂੰ
ਹਾਂ,
ਲੋਕਾਂ ਨੂੰ ਫੇਰ ਨਹੀਂ ਪਤਾ ਲੱਗਦਾ।
ਪਤਾ ਲੱਗੂਗਾ ਬੱਚਿਆਂ ਨੂੰ।
ਫੇਰ ਹੀ ਆਪਣੇ ਪਤਾ ਆ। ਤੂੰ ਇੱਕ ਸੁਣ, ਤੈਨੂੰ ਦਿਨ ਸੁਣਾਉਣਾ ਮੈਂ ਇੱਥੋਂ ਦੀ ਆਪਣੇ ਅਨੰਦਪੁਰ ਸਾਹਿਬ ਦੀ ਵੀ।
ਹਾਂ
ਦੇਖ, ਉੱਥੇ ਆਪਣਾ ਹੈਗਾ ਮਹਾਰਾਜ ਨੇ, ਚਲੋ ਠੀਕ ਆ, ਉਹ ਖੁਸ਼ੀ ਦਾ ਲਾਇਆ ਜਿਹੜਾ ਕਿ ਹੋਲਾ ਮਹੱਲਾ ਜਿਹੜਾ, ਕਿਉਂਕਿ ਉਹ ਮਹਾਰਾਜ ਨੇ ਇਉਂ ਕਰਿਆ ਸੀ ਵੀ ਲੋਕ ਨਾ ਆਪਣੇ ਗੰਦਾ ਪਾਣੀ ਪਾਉਂਦੇ ਸੀ ਇੱਕ ਦੂਜੇ ਦੇ ਉੱਤੇ, ਹੋਲੀ ਖੇਡਦੇ ਸੀ।
ਹਾਂ ਹਾਂ, ਉੱਤੇ ਬੋਲੀ ਗਏ।
ਤੇ ਮਹਾਰਾਜ ਨੇ ਆਖਿਆ, ਉਹਨਾਂ ਨੇ ਆਖਿਆ ਵੀ ਹੋਲਾ ਮਹੱਲਾ ਤੁਸੀਂ ਐ ਨਾ ਕਰੋ, ਜੇ ਤੁਸੀਂ ਖੇਡਣਾ ਤਾਂ ਹੋਲਾ ਮਹੱਲਾ ਖੇਡੋ। ਤੇ ਮਹਾਰਾਜ ਨੇ ਇੱਕ ਪਾਸੇ ਖਾਲਸੇ ਬਣਾ ਦੇਣੇ, ਇੱਕ ਪਾਸੇ ਚਿੱਟੇ ਵਸਤਰ ਪਵਾ ਦੇਣੇ ਤੇ ਆਪ ਉੱਚੇ ਥਾਂ ਖੜ੍ਹ ਕੇ ਦੇਖਣਾ ਤੇ ਉਹਨਾਂ ਨੂੰ ਕਹਿਣਾ ਦੋਨੇ ਜਣੇ ਜਿਵੇਂ ਗੱਤਕਾ ਨਹੀਂ ਖੇਡਦੇ, ਵੀ ਐਂ ਖੇਡੋ ਤੁਸੀਂ, ਵੀ ਅਸੀਂ ਜ਼ੋਰ ਦੇਖਾਂਗੇ ਤੁਹਾਡੇ, ਵੀ ਕਿਹੜਾ ਤੁਹਾਡੇ ਚੋਂ ਜਿੱਤਦਾ ਕਿਹੜਾ ਹਾਰਦਾ।
ਹਾਂ ਹਾਂ ਹਾਂ, ਗੱਤਕਾ। ਹਾਂ
ਜਿਹੜਾ ਜਿੱਤਦਾ ਸੀ ਉਹਨਾਂ ਨੂੰ ਵੀ ਸਰੋਪੇ ਦਿੰਦੇ ਸੀ, ਜਿਹੜੇ ਹਾਰਦੇ ਸੀ ਉਹਨਾਂ ਨੂੰ ਵੀ ਦਿੰਦੇ ਸੀ ਮਹਾਰਾਜ, ਕਿਉਂਕਿ ਵੀ ਜੰਗ ਯੁੱਧ ਕਰਨੇ ਸਿੱਖੋ।
ਹਾਂ,
ਸਿੱਖੋ।
ਸਿੱਖੋ।
ਤੇ ਆਪਣੇ ਬੰਦੇ ਕੀ ਉੱਥੇ ਕਰਦੇ, ਟਰੈਕਟਰ ਲੈ ਜਾਂਦੇ ਆ ਵੱਡੇ ਵੱਡੇ ਤੇ ਸਲੈਂਸਰ ਹੋਰ ਲਵਾ ਲੈਂਦੇ, ਪੜਾਕੇ ਪਾਉਂਦੇ ਫਿਰਦੇ ਉੱਥੇ, ਲੈ ਦੱਸ।
ਆਹੋ।
ਬਹੁਤ
ਟਾਇਰ ਇੰਨੇ ਇੰਨੇ ਚੌੜੇ ਮੂਹਰਲੇ ਟਰੈਕਟਰਾਂ ਦੇ, ਇੰਨੇ ਇੰਨੇ ਟਾਇਰ ਮੂਹਰਲੇ ਚੌੜੇ।
ਹੈਂ, ਤੇ ਮੂਹਰਲੇ ਟਾਇਰ ਚੌੜੇ, ਮਗਰ ਜੋੜਾ ਜੋੜਾ ਟਾਇਰਾਂ ਦਾ ਪਾ ਦਿੰਦੇ ਆ,
ਫਿਰ ਭਜਾਉਂਦੇ ਆ
ਮੂਹਰਲੇ ਨਹੀਂ, ਜਿਹੜੇ ਛੋਟੇ ਟਾਇਰ ਹੁੰਦੇ ਆ,
ਫਿਰ ਕਿੰਨਾ ਭਜਾਉਂਦੇ ਆ
ਬਹੁਤ, ਪਤਾ ਹੀ ਨਹੀਂ ਟੇਟਾ ਦੇ ਵਿੱਚ ਭਜਾਈ ਜਾਣਗੇ
ਇੰਨੇ ਇੰਨੇ ਚੌੜੇ ਟਾਇਰ।
ਯਾਰ। ਇਹ ਆਪਣੀ ਕੌਮ ਵਾਸਤੇ ਗੱਲਾਂ ਹੈ ਨਹੀਂ ਗੀਆਂ।
ਫਟਾਫਟ। ਨਹੀਂ ਹੈ ਨਹੀਂ।
ਆਪਣੀ ਕੌਮ ਦੇ ਵਿੱਚ ਤਾਂ ਇਹ ਗੱਲਾਂ ਹੈ ਨਹੀਂ ਗੀਆਂ, ਸਮਝ ਨਹੀਂ ਲੱਗਦਾ ਵੀ ਉਹ ਬੀਕ
ਥੱਲੇ ਬਹਿ ਗਈ।
ਫਿਰ ਐਂ ਵੀ ਨਹੀਂ ਰਹੇ ਜੇ ਤਾਂ ਜਿਹੜਾ ਸ਼ੋਅ ਤੇ ਬੈਠਾ ਉਹਨੇ ਸ਼ੋਅ ਤੇ ਬੈਠੇ ਨੇ ਨੱਚੀ ਜਾਣਾ, ਜਿਹੜਾ ਮੂਹਰੇ ਆਪਣੇ ਬੰਪਰ ਤੇ ਬੈਠਾ ਉਹਨੇ ਬੰਪਰ ਤੇ ਹੀ ਨੱਚ ਬੈਠੇ ਨੇ।
ਵੀ ਭੈਣੇ ਕੀ ਕਰਦੇ ਫਿਰਦੇ ਆ। ਹਾਂ, ਉਹਨੇ ਸ਼ੋਅ 'ਤੇ ਹੀ ਨੱਚੀ ਜਾਣਾ, ਉਹਨੇ ਬੰਪਰ 'ਤੇ ਹੀ ਨੱਚੀ ਜਾਣਾ। ਲੈ ਦੱਸ।
ਨਹੀਂ ਯਾਰ, ਉਹ ਕੰਮ ਗਲਤ ਆ।
ਹੋਰ ਤੇ ਭੈਣਾ ਉਹ ਬੋਰੀਆਂ ਰੱਖੀਆਂ ਉਹ ਆਪਣੇ ਰੰਗ ਦੀਆਂ, ਕੋਈ ਇੱਧਰ ਨੂੰ ਮਾਰਦਾ, ਕੋਈ ਇੱਧਰ ਨੂੰ ਮਾਰਦਾ, ਉਹ ਉਹ ਦਿਨ ਦਾ।
ਹਾਂ, ਅਸੀਂ ਆਪਣੇ ਲੰਗਰ 'ਚ ਰੋਕੇ ਯਾਰ ਕੀ, ਤੇ ਮੈਂ ਕਿਹਾ ਗੱਲ ਸੁਣੋ, ਗੁਰੂ ਸਾਹਿਬ ਨੇ ਆਹ ਗੱਲਾਂ ਨਹੀਂ ਸੀ ਕਹੀਆਂ ਜਿਹੜੀਆਂ
ਹਾਂ
ਹਾਂ ਹਾਂ।
ਤੁਸੀਂ ਕਰਦੇ ਆ।
ਹਾਂ,
ਲੈ ਕਹਿੰਦੇ ਉੱਥੇ ਲਿਖ ਕੇ ਲਾਇਆ। ਮੈਂ ਕਿਹਾ ਤੁਹਾਡੇ ਵਰਗੇ ਉਹ ਹੋਣਗੇ ਜਿਹਨਾਂ ਨੇ ਲਿਖ ਕੇ ਲਾਤਾ।
ਲਿਖ ਕੇ ਲਾਤਾ।
ਹੈਂ, ਇਹ ਕੰਮ ਥੋੜ੍ਹਾ ਵੀ ਕਿਸੇ ਦੇ ਉੱਤੇ ਰੰਗ ਪਾਓ।
ਨਾ ਨਾ,
ਨਾ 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 ਨਾ, ਇਹ ਗੁਰੂ ਸਾਹਿਬ ਨੇ ਕਰਤੱਵ ਇਹ ਕਰਿਆ ਬਾਈ, ਇਹ ਤਾਂ ਕਹਿੰਦਾ ਆਪਣੇ ਆਪ ਦੇ ਹੀ ਮਾਹੌਲ ਬਣਾਏ ਵੇ ਆ।
ਮੈਂ ਕੀਤਾ ਹੀ ਨਹੀਂ। ਆ ਦੇ ਯਾਰ, ਮੈਂ ਕੀ ਫਾਇਦਾ?
ਹਾਂ,
ਉਹ ਆਰਾਮ ਨਾਲ ਜਾਵੇ, ਆਰਾਮ ਨਾਲ ਬਹਿ ਬਹਿ ਨੂੰ ਕਰੇ।
ਅਸਲ ਤਾਂ ਅਸਲ ਤਾਂ ਜੇ ਆਪਣੀ ਆਪਣੀ ਕੌਮ ਮਾੜੀ ਜਿਹੀ ਜਾਗਰੂਕ ਹੋਵੇ ਨਾ ਕਿਤੇ, ਐ ਇਹਨਾਂ ਨੂੰ ਸਿੱਖਿਆ ਦੇਣ ਵਾਲੀ ਆ। ਚੋ ਜਿਹੜੇ ਬੱਚੇ ਜਾਂਦੇ ਆ ਗੋਲ ਪੱਗਾਂ ਬੰਨ੍ਹ ਲੈਂਦੇ ਯਾਰ, ਫਿਰ ਉੱਥੇ ਜਾ ਕੇ ਟਰੈਕਟਰਾਂ ਦੀ ਹੁਰ ਹੁਰ ਕਰਦੇ ਆ, ਇੱਧਰ ਨੂੰ ਭੱਜ ਗਏ ਦਸ ਟਰੈਕਟਰ ਲੈ ਕੇ, ਚਾਰ ਉੱਧਰ ਨੂੰ ਭੱਜ ਗਏ, ਪੰਜ ਉੱਧਰ ਨੂੰ ਭੱਜ ਗਏ।
ਹਾਂ, ਉਹ ਤੁਰੇ ਫਿਰਦੇ ਆ।
ਹਾਂ ਯਾਰ, ਉਹ ਗੱਲਾਂ ਮਾੜੀਆਂ ਬਾਈ, ਬਹੁਤ ਮਾੜੀਆਂ ਗੱਲਾਂ। ਸਿੱਖ ਕੌਮ ਦੇ ਵਿੱਚ ਤਾਂ ਇਹ ਗੱਲਾਂ ਹੈ ਨਹੀਂ।
ਨਹੀਂ, ਤੁਸੀਂ ਤਾਂ ਉੱਥੇ ਜਾ ਕੇ ਭੰਗੜੇ ਪਾਉਣੇ ਆ, ਉਹ ਬੱਚਿਆਂ ਦੀ ਕੁਰਬਾਨੀ ਵੀ ਦੇਖੋ।
ਹਾਂ, ਤੇ ਉੱਧਰ ਕੁਰਬਾਨੀ ਤਾਂ ਦੇਖੋ ਯਾਰ, ਉਹ ਬੱਚਿਆਂ ਨੇ ਕਿੱਡੀ ਵੱਡੀ ਕੁਰਬਾਨੀ ਕਰੀ ਆ।
ਹਾਂ। ਜਦੋਂ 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 ਮਿਸਤਰੀ ਮਿਸਤਰੀ ਇੱਟ ਲਾਉਂਦਾ ਸੀ ਤੇ ਜਦੋਂ ਇਹਦੇ ਕੋਲ ਆ ਗਈ ਚੱਪਣੀਆਂ ਦੇ, ਤੇ ਉਹ
ਬਾਹਲੀ ਵੱਡੀ ਆ।
ਹਾਂ
ਇੱਟ ਭੰਨਣ ਲੱਗਿਆ, ਕਹਿੰਦਾ ਮੇਰੀ ਝਿਰੜ ਦੇ ਗੋਡੇ ਸਿੱਖੀ ਨਹੀਂ ਸਾਡੀ ਇੱਟ ਨਾ ਭੰਨ, ਇੱਟ ਨਾ ਸਾਡੀ ਸਿੱਖੀ ਨੂੰ ਦਾਗ ਲਾ।
ਹਾਂ, ਇੱਟ ਨਾ ਭੰਨ ਤੂੰ। ਹਾਂ, ਕਹਿੰਦਾ ਸਾਡੇ ਗੋਡੇ ਰਗੜ ਤੂੰ ਦੇ, ਤੂੰ ਕਿੱਥੋਂ ਤਾਈਂ ਮਹਾਰਾਜ ਨੇ ਸਿੱਖੀ ਫੈਲਾਈ
ਹਾਂ ਹਾਂ, ਸਿੱਖੀ
ਹਾਂ,
ਯਾਰ।
ਦਿੱਤੀ ਹੈ ਤੇ ਤੁਸੀਂ ਉੱਥੇ ਜਾ ਕੇ ਭੰਗੜੇ ਪਾਉਣਾ, ਸ਼ਰਮ ਨਹੀਂ ਆਉਂਦੀ?
ਛੋਟੇ ਸਾਹਿਬਜ਼ਾਦਿਆਂ ਨੇ ਠੋਕ ਠੋਕ ਕੇ ਜਵਾਬ ਦਿੱਤੇ ਆ।
ਹਾਂ ਹਾਂ
ਇਹ ਪੂਰਾ ਹੀ, ਪੂਰਾ ਠੋਕ ਕੇ ਜਮਾ ਨਹੀਂ।
ਹਾਂ, ਤੇ ਮਾਤਾ ਮਾਤਾ ਗੁਜਰੀ ਨੂੰ ਆ ਕੇ ਸਵਾਲ ਪੁੱਛਦੇ ਨਾ ਜਦੋਂ ਆ ਕੇ, ਮਾਤਾ ਗੁਜਰੀ ਨੇ ਸਵਾਲ ਇਹੋ ਜਿਹੇ ਦਿੱਤੇ, ਕਹਿੰਦੀ ਮੈਨੂੰ ਐਵੇਂ ਗੁਜਰੀ ਨਹੀਂ ਆਂਦੇ,
ਹਾਂ,
ਹਾਂ
ਤੇ ਮੇਰੇ ਤੇ ਕਈ ਗੱਲਾਂ ਗੁਜ਼ਰ ਗਈਆਂ, ਮੈਂ ਆਪਦੇ ਆਪਦੇ ਸੀਸ ਸਾਈਂ ਦਾ ਸੀਸ ਦਿੱਤਾ ਹੈਂ, ਤੇ
ਹਾਂ। ਦਿੱਤਾ ਦਿੱਲੀ ਹੂੰ
ਦਿੱਤਾ ਨਹੀਂ ਦਿੱਤਾ।
ਹਾਂ ਫਿਰ ਮੈਂ ਆਪਦੇ ਸਹੁਰੇ ਦਾ, ਮੇਰੇ ਸਹੁਰੇ ਨੇ ਜੰਗ ਯੁੱਧ ਕਰੇ
ਕਰੇ। ਹਾਂ
ਹਾਂ,
ਹੈਂ, ਤੇ ਫਿਰ ਮੇਰੇ ਪੁੱਤਰ ਨੇ, ਫਿਰ ਮੇਰੇ ਪੋਤਰੇ, ਫਿਰ ਮੇਰੀਆਂ ਨੌਹਾਂ, ਅਸੀਂ ਪਰਿਵਾਰ ਦੇ ਕਿੰਨੇ ਜੀਅ ਆ ਜਿਨ੍ਹਾਂ ਨੇ ਧਰਮ ਦੀ ਖਾਤਰ ਅਸੀਂ ਸੀਸ ਦਿੱਤੇ ਆ।
ਹੂੰ
ਮੈਂ ਐਵੇਂ ਗੁਜਰੀ ਨਹੀਂ ਖਵਾਉਂਦੀ।
ਨਹੀਂ ਐਵੇਂ ਨਹੀਂ ਕੁਝ
ਹਾਂ, ਨਹੀਂ ਕਹਾਣੀ।
ਹਾਂ, ਨਾ ਗੁਜਰੀ ਮੇਰਾ ਨਾ ਗੁਜਰੇ, ਮੇਰੇ ਬੀਤੀਆਂ ਗੁਜਰੀਆਂ।
ਨਹੀਂ।
ਕਹਿੰਦੀ ਛੋਟੇ ਸਾਹਿਬਜ਼ਾਦੇ, ਕਹਿੰਦੀ ਉਹਨਾਂ ਦੇ ਤਾਂ ਮੇਰੇ 'ਤੇ ਗੁਜਰੀ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਤਾਂ ਮੇਰੇ 'ਤੇ ਗੁਜਰੀ, ਅਤੇ
ਹਾਂ, ਮੇਰੇ ਤੇ ਗੁਜਰੀ ਆ। ਹਾਂ ਹਾਂ
ਹਾਂ
ਪੁੱਤਰ ਮੇਰਾ ਕਹਿੰਦਾ ਬਈ ਵਿਛੋੜਾ ਪੈ ਗਿਆ ਉਹ ਤਾਂ ਮੇਰੇ 'ਤੇ ਗੁਜਰੀ, ਨੌਹਾਂ ਮੇਰੀਆਂ ਪਾਸੇ ਹੋ ਗਈਆਂ ਉਹ ਮੇਰੇ 'ਤੇ ਗੁਜਰੀ। ਕਹਿੰਦੀ ਮੇਰੇ 'ਤੇ ਇੱਕ ਗੱਲ ਗੁਜਰੀ ਆ, ਮੈਂ ਤਾਂ ਲੱਖਾਂ ਗੱਲਾਂ ਗੁਜਰੀਆਂ।
ਹਾਂ,
ਮੇਰੇ ਧੰਨ ਉਹਦਾ ਜਿਗਰਾ ਮਾਤਾ ਦਾ, ਜਿਹਨੇ ਇੰਨੀਆਂ ਗੱਲਾਂ ਫਿਰ ਵੀ ਉਹਦੇ ਨਾਲ ਸਰਹੰਦ ਦੇ ਸੂਬਿਆਂ ਨਾਲ ਕਰੀਆਂ।
ਹਾਂ
ਮਾਤਾ ਦੇ ਨਾਲ ਗੱਲਾਂ ਕਰਦੇ ਹੀ ਆ ਕੇ ਵੀ ਤੇਰੇ ਪੋਤਰੇ ਅੱਜ ਤੇਰੇ ਕੋਲੇ ਆ ਗਏ, ਕੱਲ੍ਹ ਨੂੰ ਨਹੀਂ ਆਉਣੇ ਇਹ।
ਆ ਹਾਂ, ਉਹਨੇ ਨਹੀਂ। ਹਾਂ
ਹਾਂ, ਤਾਂ ਤੇ ਇਹ ਗੱਲਾਂ ਯਾਰ ਕਿੱਥੋਂ ਕੋਈ ਬੰਦਾ ਸਿਖਾਊ ਆਪਣੇ ਬੱਚਿਆਂ ਨੂੰ? ਇਹਨਾਂ ਨੂੰ ਸਿਖਾਉਣੀਆਂ ਚਾਹੀਦੀਆਂ ਜਿਹੜੇ ਬੰਦੇ ਇਹੋ ਜਿਹੀ ਹਲਤ ਕਰਦੇ ਆ।
ਉਹ ਹਾਂ, ਬੱਚਿਆਂ ਨੂੰ ਉਹ ਕਰਦੇ ਸੀ, ਉਹਨਾਂ ਨੇ ਕਿਹਾ, ਕਹਿੰਦੇ ਬੱਚਿਓ ਜੇ ਅਸੀਂ ਤੁਹਾਨੂੰ ਸ਼ਹੀਦ ਕਰਦੇ, ਤੁਹਾਡੀਆਂ ਬੋਟੀਆਂ ਲੈ ਕੇ ਤਾਂ ਫਿਰਨੀਆਂ ਇੱਲਾਂ। ਉਹ ਕਹਿੰਦੇ ਓਡੇ ਓਡੇ ਉੱਚੇ ਸਾਡੇ ਨਿਸ਼ਾਨ ਸਾਹਿਬ ਝੁੱਲਣਗੇ।
ਹਾਂ, ਤਾਂ ਫਿਰਨਗੀਆਂ ਸਾਡੇ ਨਿਸ਼ਾਨ ਸਾਹਿਬ ਝੁੱਲਣਗੇ।
ਹਾਂ ਹਾਂ ਹਾਂ
ਮਹਾਰਾਜ ਨੂੰ ਕਿਹਾ ਨਾ ਆ ਕੇ ਕਿਸੇ ਨੇ, ਕਹਿੰਦੇ ਮਹਾਰਾਜ ਵੀ ਜੰਗ ਦੇ ਵਿੱਚ ਆਪਾਂ ਕਿਤੇ ਕੱਪੜਾ ਨਹੀਂ ਪਾਇਆ, ਵੀ ਵੇਖੋ ਇੱਲਾਂ 'ਤੇ ਤਾਂ ਨੂੰ ਬੋਟੀਆਂ ਲੈ ਲੈ ਜਾਂਦੀਆਂ।
ਹਾਂ,
ਮਹਾਰਾਜ ਕਹਿੰਦੇ ਏਡੇ ਏਡੇ ਨਿਸ਼ਾਨ ਸਾਹਿਬ ਝੁੱਲਣਗੇ ਤੇ ਦੁਨੀਆ ਤੇ, ਕਹਿੰਦੇ ਫਿਰ ਕੀੜੀਆਂ ਲਹੂ ਚੂਸ ਚੂਸ ਕੇ ਪਤਾਲ 'ਚ ਤੁਰੀਆਂ ਜਾਂਦੀਆਂ।
ਹਾਂ,
ਮਹਾਰਾਜ ਕਹਿੰਦੇ ਫਿਰ ਜੜ੍ਹਾਂ ਹੀ ਇੰਨੀਆਂ ਡੂੰਘੀਆਂ ਸਿੱਖੀ ਦੀਆਂ ਲਾਤੀਆਂ ਵੀ ਪੱਟੀਆਂ ਨਹੀਂ ਜਾਣਗੀਆਂ ਕਿਸੇ ਤੋਂ, ਆਪ ਪੱਟਿਆ ਜਾਊ।
ਸਿੱਖੀ ਦੀਆਂ ਲੱਗ ਜਾਣੀਆਂ ਜਾਣੀਆਂ ਹਾਂ ਕਿਸੇ ਤੋਂ। ਹਾਂ
ਹੁਣ ਆਪਣੇ ਜਿਹੜੇ ਵਿੱਚ ਯਾਰ ਹੈਗੇ ਆ ਵਿੱਚ ਇਹੋ ਜਿਹੇ ਬੰਦੇ ਮੁੰਡੇ, ਪਤਾ ਕਹਿੰਦੇ ਯਾਰ ਘਰੋਂ ਮਾਂ ਪਿਓ ਨੂੰ ਸਿਖਾ ਕੇ ਘੱਲਣਾ ਚਾਹੀਦਾ
ਹਾਂ,
ਸਹੀ।
ਕਿ ਆਖੇ ਹੀ ਨਹੀਂ ਲੱਗਦੇ ਮਾਂ ਪਿਓ ਦੇ, ਮੈਂ ਤਾਂ ਆਖੇ ਨਹੀਂ ਲੱਗਦੇ ਯਾਰ।
ਨਹੀਂ ਨਹੀਂ, ਆਖੇ ਨਹੀਂ
ਨਹੀਂ ਲੱਗਦੇ, ਨਹੀਂ
ਲੱਗਦੇ ਬਾਈ ਉਹ
ਲੱਗਦਾ ਬਾਈ।
ਹੈਂ
ਨਹੀਂ,
ਅੱਜ ਕੱਲ੍ਹ ਤਾਂ ਘਰ ਦੇ ਨੂੰ ਜੇ ਆਪਾਂ ਕਹਿ ਦਈਏ ਵੀ ਘ- ਘਰ ਦਾ
ਉਹ ਨਹੀਂ ਆਖੇ ਲੱਗਦੇ।
ਹਾਂ, ਜੇ
ਬੰਦਾ ਕੋਈ ਆਖੇ ਲੱਗ ਜੂਗਾ, ਉਹ ਨਹੀਂ ਲੱਗਦਾ, ਦੂਜੀ ਨਾਲ ਤਾਂ ਲੱਗ
ਵੀ ਪੁੱਤ ਉੱਥੇ ਜਾ ਕੇ ਭੈਲਤ ਨਹੀਂ ਕਰਨੀ, ਆਪਣਾ ਕਿੰਨਾ ਗਮਗੀਨ ਮਾਹੌਲ ਆ ਉਹ ਉੱਥੇ ਸਰਹੰਦ।
ਤੂੰ ਐ ਕਰ ਲਾ, ਉਹ ਕਹਿੰਦਾ ਤੂੰ ਕਰ ਲਾ।
ਉਹ ਦੁਸ਼ਮਣ ਜਾਂਦੇ ਆ ਜਿਹੜੇ ਨਹੀਂ ਆਖੇ ਲੱਗਦੇ।
ਨਹੀਂ ਲੱਗਦੇ।
ਹਾਂ ਹਾਂ, ਬਸ ਯਾਰ ਉਹੀ ਗੱਲ ਵੀ ਮਾਂ ਪਿਓ ਦੇ ਆਖੇ ਨਹੀਂ ਲੱਗਦੇ ਉਹ ਜਮਾਂ ਹੀ।
ਹਾਂ ਹਾਂ, ਉਹਨੇ ਮਾਲਕ ਨੇ ਕਿਹਾ ਤਾਂ ਹਾਂ, ਦਾੜੀ ਪੱਟੀ ਕੀ
ਹੁਣ ਫਿਰ ਕੁੱਟ ਖਾਧੀ, ਫਿਰ ਜਰਿਆ ਵੇਖ ਕਿੱਡੀ ਕਿੱਡੀ ਉਹਦੀ ਦਾੜੀ ਸੀ ਜਿਹਦੀ ਦਾੜੀ ਪੱਟੀ ਜਾਂਦੇ ਨਿਹੰਗ।
ਹਾਂਜੀ, ਫੁੱਲ
ਰਿਹਾ ਮੁੰਡੇ ਦਾ। ਹਾਂ ਹਾਂ,
ਹੈਂ
ਆ ਠੋਡੀ ਥੱਲੇ ਅੱਡੀਆਂ ਮਾਰੀਆਂ ਪੁਰਾਣੀਆਂ ਨਿਗਾਰੇ
ਬਹੁਤ ਕੁੱਟ ਕੁੱਟਾ ਹੀ ਬਹੁਤ ਬਾਈ।
ਹਾਂ, ਕੁੱਟਣੀ ਸੀਗੇ ਉਹ, ਪਰ ਯਾਰ ਹੱਕ ਹੀ ਕੁੱਟਣ ਦਾ ਬਣਦਾ ਸੀ ਬਾਈ, ਹੱਕ ਹੀ ਕੁੱਟਣ ਦਾ।
ਬਹੁਤ ਕੁੱਟ ਪਈ।
ਮਾਨਕ ਨੇ ਕਿਹਾ ਸੀ ਕਿ ਹੁਣ ਪੁੱਤ ਨਹੀਂ ਜਾਂਦੇ, ਹੁਣ ਹੁਣ ਕਹਿੰਦਾ ਪਿਓ ਜਾਂਦੇ ਆ।
ਹਾਂ, ਸਹੀ ਗੱਲ, ਆਖੇ ਨਹੀਂ ਲੱਗਦੇ ਬਾਈ, ਹੁਣ ਨਹੀਂ ਆਖੇ ਲੱਗਦੇ।
ਹਾਂ, ਪਿਓ ਜਾਂਦੇ ਆ ਕਹਿੰਦਾ।
ਅੱਗੇ ਜਵਾਕ ਨੂੰ ਜੇ ਸਮਝਾ ਦੇਣਾ ਪੁੱਤ ਉੱਥੇ ਜਾ ਕੇ ਆਹ ਚੀਜ਼ ਆ, ਆਏਂ ਆ, ਆਹ ਆਏਂ ਆ, ਤੇ ਕਦੇ ਜਵਾਕ ਗਲਤ ਨਹੀਂ ਸੀ ਕਰਦਾ।
ਨਾ
ਹੁਣ ਤਾਂ ਤੂੰ ਕਿੰਨਾ ਸਮਝਾ ਦੇ ਜਾ ਕੇ, ਕਹਿਣਗੇ ਜੇ ਮਾਂ ਪਿਓ ਨੇ ਆਹ ਗੱਲ ਕਹੀ ਆਪਾਂ ਆਹ ਕਰਨੀ ਹੈ।
ਨਾ ਨਾ,
ਆਹ ਕਰ ਜਾਂਦੇ
ਆਹ ਕਰਨੀ ਆ।
ਹਾਂ, ਬਹੁਤ ਬਾਈ ਇਹ ਮੈਂ ਤਾਂ ਆਪ ਯਾਰ ਇਸ ਗੱਲ ਦੇ ਖੁਸ਼ ਹਾਂ ਬਾਈ, ਜਿਹੜੇ ਆਹ ਦਿਨ ਆ ਪੰਦਰਾਂ ਵੀਹ ਇਹ ਭੁੰਜੇ ਪੈ ਕੇ ਲੰਘਾਓ
ਬਿਲਕੁਲ।
ਹਾਂ,
ਤੇ ਪੂਰਾ ਗਮਗੀਨ ਮਾਹੌਲ ਆ ਇਹ, ਕਿਉਂਕਿ ਬੱਚੇ ਛੋਟੇ ਸੀਗੇ, ਸੱਤ ਸਾਲ ਦਾ ਤੇ ਨੌ ਸਾਲ ਦਾ ਕੀ ਹੁੰਦਾ।
ਹੂੰ, ਕੁਛ ਵੀ ਨਹੀਂ।
ਕੀ ਹੁੰਦਾ?
ਹਾਂ
ਤੇ ਹਾਂ, ਅੱਜ ਆਪਣੇ ਜਵਾਕਾਂ ਦੇ ਹੱਥ ਦਿਲ ਤੇ ਤਾਂ ਧਰ ਕੇ ਦੇਖੋ ਵੀ ਜਵਾਕ ਆਪਣੇ ਉਹ ਹੋਣ ਉੱਥੇ ਕਿਤੇ ਤੇ ਕੱਟਦਾ ਹੋਵੇ ਬੰਦਾ ਕੋਈ ਉਹੀ,
ਦੇਖੋ, ਹਾਂ ਹਾਂ ਹਾਂ
ਹਾਂ
ਤੇ ਆਪਾਂ ਕੀ ਕਹਿ ਕਿਵੇਂ ਆਪਾਂ ਗਲ ਪੈਂਦੇ ਮੇਰੇ ਜਵਾਕ ਦੇ, ਤੁਸੀਂ ਆਹ ਮਾਰਿਆ, ਮੇਰੇ ਉਹ ਮਾਰਿਆ, ਕਿ ਮਾੜਾ ਜਿਹਾ ਡੰਡਾ ਹੀ ਮਾਰਿਆ ਹੁੰਦਾ
ਹਾਂ,
ਹਾਂ,
ਹੈਂ। ਤੇ ਉੱਥੇ ਤਾਂ ਕੀ ਆ, ਆਰੇ ਚੱਲ ਗਏ ਸੀਸਾਂ ਦੇ, ਸੀਸ ਕੱਟੇ।
ਆ ਰੇ ਆ ਰੇ ਬਾਈ,
ਯਾਰ ਰਜਾਈਆਂ 'ਚ ਪੈ ਜੇ, ਰਜਾਈ ਲੈ ਕੇ ਭੱਜ ਕੇ ਉੱਤਰ ਰਜਾਈ ਦਿੰਦੇ ਆ।
ਆਪਣਾ
ਹਾਂ, ਭੱਜ ਕੇ ਆਪਾਂ ਦਿੰਦੇ ਹਾਂ ਵੀ ਯਾਰ ਜਵਾਕ ਮੇਰਾ ਢਿੱਲਾ, ਅੱਜ ਆਪਾਂ ਇਹਨੂੰ ਐਂ ਕਰੋ ਐਂ ਕਰੋ,
ਠੰਡ ਨਾ ਲੱਗੇ। ਉੱਥੇ ਕੋਈ ਪਰਵਾਹ ਹੀ ਨਹੀਂ, ਖੁੱਲੇ ਬੁਰਜ 'ਚ ਪਏ ਆ।
ਆਪਣੇ ਜਵਾਕ ਨੂੰ ਕੋਈ ਚੱਕ ਕੇ ਲੈ ਜੇ ਤਾਂ ਕਹੀਦਾ ਫੜ ਯਾਰ, ਆਪਣਾ ਬੱਚਾ ਰੋਂਦਾ ਹੋਊਗਾ ਇਕੱਲਾ, ਕਿਵੇਂ ਨਾ ਹੋਵੇ।
ਫੜ ਯਾਰ। ਹਾਂ, ਇਹਦਾ ਧੰਨ ਜਿਗਰਾ ਮਹਾਰਾਜ ਨੇ, ਐਵੇਂ ਤਾਂ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਆਪਾਂ ਮਾਛੀਵਾੜੇ ਜਾਂਦੇ ਆ ਫੋਟੋ ਲੱਗੀ ਆ, ਮੈਂ ਉੱਥੇ ਲਿਖਿਆ ਮੂਹਰੇ, ਮਹਾਰਾਜ ਕਹਿੰਦੇ ਮੇਰੀ ਅੱਖ 'ਚ ਅੱਖ ਪਾ ਕੇ ਝਾਕ ਓਏ ਖਾਲਸਾ, ਮੈਂ ਤੁਹਾਡੀ ਖਾਤਰ ਕਿੰਨੇ ਜੀ ਦੇਤੇ, ਸਤਾਰਾਂ ਦੇਤੇ, ਤੇ ਤੂੰ ਕੀ ਕਰਦਾ ਫਿਰਦਾ।
ਹਾਂ ਹਾਂ ਹਾਂ, ਕਰਦਾ ਫਿਰਦਾ ਝਾਕ।
ਹਾਂ, ਮਹਾਰਾਜ ਝਾਕਦੇ ਨੇ ਜਦੋਂ ਆਏ ਤੇ ਉੱਤੇ ਲਿਖਿਆ ਵਾ, ਕਹਿੰਦੇ ਸਾਡੇ ਲਈ ਝਾਕ ਕੇ ਦੇਖ ਸਾਡੀਆਂ ਅੱਖਾਂ
ਹੂੰ, ਹਾਂ
ਜਾ ਕੇ ਦੇਖ, ਸਹੀ ਗੱਲ।
ਨਹੀਂ। ਹਾਂ, ਵੀ ਅੱਖ 'ਚ ਅੱਖ ਪਾ ਕੇ ਗੱਲ ਕਰ, ਸਿੱਖ ਨੂੰ ਕਹਿੰਦੇ ਆ ਉਹ ਮਹਾਰਾਜ।
ਤਾਂ ਹੀ ਤਾਂ ਝਾਕ ਨਹੀਂ ਸੀ ਹੁੰਦਾ,
ਤਾਂ ਹੀ ਮਹਾਰਾਜ ਨਹੀਂ ਝਾਕ
ਨਹੀਂ ਝਾਕ ਨਹੀਂ ਹੁੰਦਾ ਬਾਈ।
ਝਾਕ ਨਹੀਂ ਸੀ ਹੁੰਦਾਗਾ।
ਨਹੀਂ ਸੀ ਹੁੰਦਾ। ਹਾਂ, ਤਾਂ ਹੀ ਨਹੀਂ ਸੀ ਝਾਕ ਹੁੰਦਾ।
ਤਪੱਛੀ ਤਪੱਸਿਆ ਹੀ ਨਹੀਂ ਕੀਤੀ ਸੀ ਉਹਨਾਂ ਨੇ।
ਤਪੱਸਿਆ ਇੰਨੀ ਆ, ਬਾਕੀ ਕੁਰਬਾਨੀ ਬਹੁਤ ਬਾਈ, ਆਪਾਂ ਕਿੱਥੇ ਰਲ ਜਾਂਗੇ।
ਯਾਰ ਜਿਹੜੇ ਨਾਲ ਸਿੰਘ ਸੀ, ਮੈਂ ਤਾਂ ਕਹਿੰਦਾ ਵੀ ਧੰਨ।
ਤੇ ਪਿਛਲੀ ਵਾਰ ਆਨੰਦਪੁਰ ਗਏ ਨਾ ਅਸੀਂ ਤੇ
ਹੂੰ
ਸਤਿ ਸ੍ਰੀ ਅਕਾਲ।
ਕਿੰਨੇ ਲੋ ਸਹੀ ਹੈ।
ਹਾਂ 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 ਹਾਂ, ਸਤਿ ਸ੍ਰੀ ਅਕਾਲ ਬਾਈ।
ਵਿਛੋੜਾ ਸਾਹਿਬ ਤੇ ਉੱਥੇ ਖੜ ਗਏ ਅਸੀਂ।
ਸਤਿ
ਉੱਥੇ ਬੰਦਾ ਨਾ ਬ- ਬਾਬਾ ਤੁਹਾਡੇ ਵਰਗਾ ਬਜ਼ੁਰਗ ਬੰਦਾ, ਤੇ ਉੱਥੇ ਉਹ ਨਾ
ਹਾਂ,
ਕੋਈ ਨਾ ਕੋਈ।
ਕਥਾ ਸੁਣਾਵੇ ਵੀ ਜਿਵੇਂ ਇਹ ਯੁੱਧ ਛਿੜਿਆ ਪਿਆ
ਅੱਛਾ, ਬਹਿ ਜਾ।
ਬਹਿ ਤੇਰਾ ਫੋਟੋ ਆ।
ਉੱਥੇ, ਤੇ ਦੇ ਅਸੀਂ ਐਂ ਬਹਿੰਦਾ ਬਹਿ ਗਏ ਉੱਥੇ ਵੀ ਲੰਗਰ ਅਸੀਂ ਕਿਹਾ ਚੱਲ ਕੋਈ ਨਾ ਬਾਅਦ ਚ ਛਕਦੇ ਹਾਂ, ਪਹਿਲਾਂ ਵੀ ਗੱਲ ਸੁਣ ਲਵੇ।
ਹਾਂ ਹਾਂ ਹਾਂ,
ਤੇ ਹਲਾ ਗੱਲਾਂ ਸੁਣ ਸੁਣ ਕੇ ਰੋਣ ਆਵੇ,
ਰੋਣ ਆਉਂਦਾ ਬਾਈ, ਆਉਂਦਾ ਆਉਂਦਾ ਆਉਂਦਾ।
ਆਉਂਦਾ ਕਿਵੇਂ ਨਹੀਂ ਆਉਂਦਾ, ਬਰਾਗ ਆਉਂਦਾ,
ਬਰਾਗ ਆਉਂਦਾ, ਸਹੀ ਗੱਲ ਆ।
ਸਰਹੰਦ ਸੀ ਯਾਰ, ਉੱਥੇ ਗਏ ਟਰੈਕਟਰ ਲੈ ਕੇ ਆਹ ਮੁੰਡੇ ਕੋਲ ਇੱਕ ਆਪਣੇ ਵਰਗੇ ਦਾੜੀਆਂ ਵਾਲੇ ਵਿੱਚ ਉੱਥੇ ਭੰਗੜੇ ਪਾਉਣ, ਕੁੱਟੇ ਨਿਹੰਗਾਂ ਨੇ ਫਿਰ ਭੜਕਾਏ ਬਹੁਤ।
ਭੰਗੜਾ ਪਾਉਂਦੇ। ਹਾਂ ਜੀ,
ਚਾਹੀਦੇ ਵੀ ਸੀ ਯਾਰ ਉਹ ਯਾਰ, ਇਹਦਾ ਰੰਦਾ ਵੀ ਫਿਰਨਾ ਚਾਹੀਦਾ।
ਫੜਦੇ ਨਹੀਂ ਮਰੀਰ ਹਲਤ ਬਹੁਤ ਕਰਦੇ।
ਹਾਂ, ਬਹੁਤ ਹੈਲਪ ਕਰਦੇ ਆ ਬਾਈ। ਉਹੀ ਗੱਲ ਕਹਿੰਦੇ ਵੀ ਮਾਂ ਪਿਓ ਤਾਂ ਯਾਰ ਹੁਣ ਆਖੇ ਨਹੀਂ ਲੱਗਦੇ, ਪਤਾ ਨਹੀਂ ਕੀ ਗੱਲ ਹੈ ਯਾਰ, ਸਮਝ ਹੀ ਨਹੀਂ ਆਉਂਦੀ। ਜੇ ਮਾਂ ਪਿਓ ਕਹੂਗਾ ਇੱਧਰ ਨਹੀਂ ਜਾਣਾ, ਕਹਿਣਗੇ ਜਾਵਾਂਗੇ, ਉੱਧਰ ਨੂੰ ਜਾਂਦੇ ਆ।
ਪੁੱਠੀ ਦੁਸ਼ਮਣ ਜੰਮੇ ਆ ਜਿਹੜੇ ਤਾਂ
ਹਾਂ,
ਤਾਂਨੇ ਤਾਂਨੇ ਘਾਟਾ ਖਾਂਦੇ ਆ।
ਮੁਸਲਮਾਨ
ਘਾਟਾ ਵੀ ਤਾਂ ਹੀ ਖਾਂਦੇ ਆ ਬਾਈ, ਤਾਂ ਹੀ।
ਉਦੋਂ ਮੁਸਲਮਾਨ ਸਤਿਕਾਰ ਕਰਤਾ ਨਾ ਆਪਣੇ ਸਿੱਖਾਂ ਦੇ ਨਾਲ, ਉਹ ਕਹਿੰਦਾ ਦੁਸ਼ਮਣ ਜੰਮਣਗੇ ਤੁਹਾਡੇ, ਉਹ ਜਾਂ ਉਹ ਜੰਮ ਕੇ ਬਰਾਬਰੀ ਕਰਦੇ ਆਪਣੇ ਨਾਲ।
ਹਾਂ ਹਾਂ, ਉਹੀ ਗੱਲ ਹੀ ਹੁੰਦੀ ਹੈ ਨਾ, ਉਹੀ ਗੱਲ ਹੀ ਹੁੰਦੀ ਹੈ ਬਾਈ।
ਹਾਂ ਹਾਂ,
ਸਮਾਂ ਬਹੁਤ ਗਲਤ ਆ ਗਿਆ ਵੀ ਕਿੰਨਾ ਯਾਰ ਆਪਣਾ ਅੰਮ੍ਰਿਤਸਰ ਤੇ ਅਨੰਦਪੁਰ ਸਾਹਿਬ ਤੇ ਸਰਹੰਦ ਤੇ ਚਮਕੌਰ ਸਾਹਿਬ।
ਆ ਗੁਰੂ ਜੀ ਦਾ ਆਈ। ਹੂੰ
ਕਹਿੰਦੇ ਜਿਹੜਾ ਚਮਕੌਰ ਸਾਹਿਬ ਆ ਨਾ, ਸਭ ਤੋਂ ਵੱਡਾ ਤੀਰਥ ਚਮਕੌਰ ਸਾਹਿਬ ਦਾ, ਸਭ ਤੋਂ ਵੱਡਾ ਤੀਰਥ, ਕਿਉਂਕਿ ਜਿਹੜੇ ਅੱਖਾਂ ਦੇ, ਚੱਲ ਇਹ ਤਾਂ ਛੋਟੇ ਸਾਹਿਬਜ਼ਾਦੇ ਤਾਂ ਅੱਖਾਂ ਤੋਂ ਗੁਰੂ ਸਾਹਿਬ ਦੇ ਤੇ ਹੋਏ ਪਾਸੇ, ਉਹ ਜਾਂ ਜਿਹੜੇ ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾਏ ਉਹ ਤਾਂ ਜਮਾਂ ਅੱਖਾਂ ਦੇ ਸਾਹਮਣੇ ਕਰਾਏ ਆ।
ਹਾਂ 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 ਹੂੰ ਅੱਖਾਂ ਹਾਂ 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 ਮੈਂ ਰੋਸ ਕਿਉਂ ਨਹੀਂ ਆਉਂਦਾ, ਤੀਰਾਂ ਵੱਜੀਆਂ ਤਾਂ ਜੀਸੇ ਨੂੰ ਕਹਿੰਦੇ।
ਜਕਾਰਾ ਛੱਡਦੇ ਸੀ ਮਹਾਰਾਜ ਜਦੋਂ ਸ਼ਹੀਦ ਹੁੰਦੇ ਸੀ।
ਹਾਂ ਹਾਂ ਹਾਂ
ਹਾਂ, ਕਹਿੰਦੇ ਆ ਨਾ ਵੀ ਹਾਂ ਦੂਜਾ ਕੀਰਤਨ ਵਾਲੇ ਵੀ ਤੈਨੂੰ ਗੁੱਸਾ ਕਿਉਂ ਨਾ ਆਇਆ ਜਦੋਂ ਤੀਰ ਵੱਜਦੇ ਸੀ ਪੁੱਤਰਾਂ ਦੇ।
ਹਾਂ
ਹਾਂ, ਮਾਲਕ ਕਹਿੰਦੇ ਜਿਹੜੇ ਸਾਡੇ ਨਾਲ ਸੀ ਮੇਰੇ ਸਿੰਘ, ਉਹ ਵੀ ਮੇਰੇ ਉਹ ਪੁੱਤਰਾਂ ਨਾਲੋਂ ਵੀ ਵੱਧ ਪਿਆਰੇ ਸੀ।
ਹਾਂ ਹਾਂ
ਯਾਰ ਗੜੀ ਦੇ ਵਿੱਚ ਕਿਸੇ ਦੇ ਪੈਰ ਚੁੰਮੇ ਮਹਾਰਾਜ ਨੇ ਰਾਤ ਨੂੰ, ਕਿਸੇ ਦੇ ਮੱਥਾ ਚੁੰਮਿਆ ਯਾਰ, ਕਿਸੇ ਦਾ ਮੂੰਹ ਚੁੰਮਿਆ, ਕਿਸੇ ਦੇ ਹੱਥ ਚੁੰਮੇ, ਵੀ ਕੱਲ੍ਹ ਨੂੰ ਇਹਨਾਂ ਨੇ ਮੇਰੇ ਵਿੱਚ ਨਹੀਂ ਹੋਣਾ, ਕੱਲ੍ਹ ਨੂੰ ਇਹਨਾਂ ਨੇ ਸ਼ਹੀਦੀਆਂ ਪਾਉਣੀਆਂ।
ਹਾਂ ਮੱਥਾ ਚੁੰਮਿਆ। ਹਾਂ ਹਾਂ ਇਹਨਾਂ ਨੇ ਸ਼ਹੀਦ ਪਾਪ ਹੋ ਜਾਣਾ।
ਤੇ ਮਹਾਰਾਜ ਨੂੰ ਵੀ ਭਰੋਸਾ ਸੀ ਉਹਨਾਂ ਤੇ।
ਹਾਂ, ਫਿਰ ਦਇਆ ਸਿੰਘ ਨੇ ਆਖਿਆ, ਕਹਿੰਦਾ ਮਹਾਰਾਜ ਜਾਖੂ ਦਾ ਜੀ ਤੇ ਯਾਰ ਸਿੰਘ ਤੇ ਆਹ ਮੈਂ ਕਮਰ ਕਸਾ ਲਾ ਕੇ ਪਾ ਦਿਆਂ, ਉਹ ਕਹਿੰਦਾ ਦੂਜੇ ਹੀ ਪੁੱਤਰ ਮੇਰੇ ਇਦੋਂ ਹੀ ਪਿਆਰੇ ਆ, ਨਹੀਂ ਤਾਂ ਸਾਰਿਆਂ ਤੇ ਪਾ, ਨਹੀਂ ਇਹਨਾਂ ਬਈ ਇਹਨਾਂ ਤੇ ਰਹਿਣ ਦੇ, ਨਹੀਂ ਇਹਨਾਂ ਤੇ।
ਹਾਂ ਹਾਂ ਹਾਂ, ਉਹ ਕਹਿੰਦੇ ਵੀ ਕੱਲ੍ਹ ਨੂੰ ਪਰ ਦੁਨੀਆ ਕੀ ਸੋਚੂਗੀ, ਅਗਲਾ ਕਹਿੰਦਾ ਪੁੱਤਰ ਹੋਰ ਸਮਝੇ, ਸਿੰਘ ਹੋਰ ਸਮਝੇ, ਹਾਂ ਕਿਸੇ ਦੇ ਨਾ ਪਾ ਬਸ।
ਹਾਂ ਹਾਂ
ਉਹ ਕਹਿੰਦਾ ਸ਼ਹੀਦ ਤੇ ਤਾਂ ਖੱਫੜ ਪੈਂਦਾ ਹੀ ਨਹੀਂ, ਉਹ ਸ਼ਹੀਦ ਕਾਹਦਾ ਹੋਇਆ ਜੇ ਖੱਫੜ ਹੀ ਪੈ ਗਿਆ ਤਾਂ ਉੱਤੇ।
ਨਹੀਂ ਪੈਂਦਾ। ਹਾਂ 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 ਇਹ ਜਦੋਂ ਸਿੱਖ ਚਮਕੌਰ ਦੀ ਗੜੀ ਜਿਹੜੇ ਸ਼ਹੀਦ ਹੋ ਗਏ ਨਾ, ਜਦੋਂ ਚਮਕੌਰ ਦੀ ਮਾਛੂ ਵਾਲੇ
ਹਾਂ, ਸ਼ਹੀਦਾਂ ਦੀਆਂ ਤਾਂ ਲੋਥਾਂ ਰੁਲਦੀਆਂ ਹੀ ਹੁੰਦੀਆਂ ਬਾਈ।
ਕੰਡੀਆਂ ਕੰਡਿਆਂ ਦੀ ਛੇਤ ਤੇ ਪਏ ਸੀ ਨਾ, ਉਦੋਂ ਸਿੱਖ ਕੋਲੇ ਹੋ ਕੇ ਜਦੋਂ ਪਏ।
ਹੂੰ, ਪਰ ਉਦੋਂ ਜਾਣੀ ਬਹੁਤ ਸਿੱਖ ਹੈਗੇ ਜਿਨ੍ਹਾਂ ਨੇ ਬਾਈ ਮਰ ਕੇ ਵੀ ਸੰਸਕਾਰ ਕਰੇ ਆ।
ਹਾਂ ਹਾਂ
ਜੇ ਜੰਗ ਹੋਇਆ ਚਮਕੌਰ ਦਾ ਗੜ੍ਹ ਤੇ ਮਾਤਾ ਸਰਨ ਕੌਰ ਹੋਈ ਆ ਆਪਣੇ ਇਤਿਹਾਸ ਚੋਂ, ਉਹਨੇ ਚੱਕ ਚੱਕ ਕੇ ਲੱਕੜਾਂ ਇਕੱਠੀਆਂ ਕਰਕੇ ਯਾਰ ਸਾਰੇ ਆਪਣੇ ਸਿੰਘ ਉੱਥੇ ਸੰਸਕਾਰ ਕਰੇ ਉਹਨੇ, ਸੰਸਕਾਰ ਕਰਿਆ।
ਹਾਂ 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 ਉਹਨੇ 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 ਸਤਿਕਾਰ ਕੀਤਾ। ਉਹ ਉਹਦਾ ਪਤਾ ਕੀ ਹੋਇਆ, ਉਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਕਹਿੰਦੇ ਮਾਤਾ ਤੂੰ ਜਾ ਕੇ ਸਤਿਕਾਰ ਕਰ।
ਹਾਂ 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 ਹਾਂ
ਉਹਦਾ ਉਹਦਾ ਘਰ ਵਾਲਾ ਸੀ ਪ੍ਰੀਤਮ ਸਿੰਘ, ਉਹ ਪ੍ਰੀਤਮ ਸਿੰਘ ਉਹਦੇ ਘਰ ਵਾਲਾ, ਉਹ ਜਾ ਕੇ ਉੱਥੇ ਲੱਕੜਾਂ ਲੁਕੜਾਂ ਇਕੱਠੀਆਂ ਕਰਦੀ ਰਹੀ ਕਰਦੀ ਰਹੀ ਕਰਕੇ, ਤੇ ਉਹ ਕਹਿੰਦੇ ਉਹ ਸਾਰਾ ਕੁਛ ਤਾਂ ਪਤਾ ਹੈ ਕਰਤਾ, ਤੇ ਆਹ ਅੱਗ ਕਿੱਥੇ ਮੱਚਦੀ ਆ।
ਹੂੰ, ਅੱਗ ਕਿੱਥੇ ਮੱਚਦੀ ਆ।
ਜਦੋਂ ਆਈ ਤੇ ਮਾਤਾ ਸ਼ਰਨਗਰ ਪਾਸੇ ਬੈਠੀ ਹੈ।
ਹਾਂ, ਚੱਕ ਕੇ ਮਾਰੀ ਵਿੱਚ ਉਹਨਾਂ ਨੇ।
ਨਹੀਂ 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 ਨਹੀਂ, ਉਹ ਕਹਿੰਦੀ ਉਹ ਪਾਠ ਕਰਦੀ ਆ ਜਪਜੀ ਸਾਹਿਬ ਦਾ। ਉਹ ਕਹਿੰਦੀ ਗੱਲ ਸੁਣੋ, ਜਿਹੜਾ ਕੋਈ ਤੁਹਾਡਾ ਮਰਜ਼ੀ ਕਰ ਲਓ, ਮੇਰਾ ਪਾਠ ਪੂਰਾ ਹੋ ਲੈਣ ਦਿਓ।
ਹੂੰ,
ਪਾਠ ਪੂਰਾ ਜਦੋਂ ਹੋਇਆ ਨਾ, ਉਸ ਤੋਂ ਬਾਅਦ ਫਿਰ ਉਹਨੇ ਚੱਕ ਕੇ ਉਹ ਵੀ ਵਿੱਚ ਮਾਰੀ ਮਾਤਾ ਸ਼ਰਨ ਕਰੋੜੇ ਕਰ।
ਉਹ ਵੀ ਵਿੱਚ ਹੀ ਮਾਰੀ ਆ।
ਗੁਰੂ ਜੀ ਨੇ ਉਹਨੂੰ ਆਖਿਆ ਸੀਗਾ ਵੀ ਜਾ ਕੇ ਭਾਈ ਤੇਰੀ ਡਿਊਟੀ ਆ, ਸੰਸਕਾਰ ਕਰ।
ਹੂੰ,
ਇਹਦਾ ਘਰ ਵਾਲਾ ਪ੍ਰੀਤਮ ਜੋ ਸੀਗਾ, ਮੈਂ ਸੁਣੀਆ ਕਰ।
ਸੰਸਕਾਰ ਕਰ। ਹੂੰ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਬਹੁਤ ਆਪਣੇ ਤਾਂ ਯਾਰ ਵੱਡੇ ਵੱਡੇ ਆਪਣੇ ਯੋਧੇ ਹੋਏ ਆ ਬਾਈ, ਬਹੁਤ ਵੱਡੇ।
ਚਮਕੌਰ ਸਾਹਿਬ ਦੀ ਜਾਂ ਜੰਗ 'ਚ ਜੀ।
ਚਮਕੌਰ ਦੀ ਜੰਗ 'ਚ, ਚਮਕੌਰ ਦੀ ਜੰਗ 'ਚ ਸ਼ਹੀਦ ਹੋ ਗਏ ਆਪਣੇ ਬੱਚੇ ਜਾਂ ਮਤਲਬ ਸਿੰਘ,
ਅੱਛਾ ਜੀ।
ਹਾਂ
ਜਿਹੜੀ ਉਹ ਮਾਤਾ ਸਰਨ ਕੌਰ ਸੀ ਨਾ, ਉੱਥੇ ਉਹ ਸੀ ਤਾਂ ਨੌਜਵਾਨ ਕੁੜੀ ਉਹ, ਚੱਲ ਹੁਣ ਤਾਂ ਆਪਣੇ ਮਾਤਾ ਦੇ ਸਤਿਕਾਰ 'ਚ ਹੀ ਆ ਉਹ।
ਹਾਂ ਨੌਜਵਾਨ ਹਾਂ
ਉਹਨੇ ਨਾ ਫਿਰ ਸੋਚਿਆ ਵੀ ਇਹ ਜਿਹੜੇ ਸਿੰਘ ਆ ਵੀ ਰੁਲਦੇ ਆ, ਵੀ ਕਾਂ ਖਿੱਚੀ ਫਿਰਦੇ ਆ ਬੁੱਟੀਆਂ, ਵੀ ਹਾਂ ਰੁਲਣਗੀਆਂ, ਤੇ ਉਹਨੇ ਲੱਕੜਾਂ ਕਰਕੇ ਨਾ ਇਕੱਠੀਆਂ, ਨਾਲ ਪਰਿਵਾਰ ਵੀ ਲਾਇਆ ਆਪਦਾ, ਇਕੱਠੀਆਂ ਕਰਕੇ ਤੇ ਉਹਨੂੰ ਲਾ ਕੇ ਆ ਕੇ ਤੇ ਲੋਥਾਂ ਚੱਕ ਚੱਕ ਵਿੱਚ ਸਿੱਟੀਆਂ।
ਹਾਂ
ਉਹ ਜਿਹੜੇ ਮੁਸਲਮਾਨ ਹੁਣ ਦੂਰ ਹੋ ਗਏ ਸੀਗੇ, ਜਿਹੜੇ ਆਏ ਵੇ ਸੀ ਫੌਜੀ, ਉਹਨੇ ਜੋ ਦੇਖਿਆ ਵੀ ਇਹ ਧੂੰਆਂ ਇੰਨਾ ਕਾ ਕਾਹਦਾ ਨਿਕਲਣ ਲੱਗ ਗਿਆ।
ਹੂੰ ਜੇ ਆਪਾਂ ਤੈਅ ਕਰਕੇ ਰਾਤ ਨੂੰ ਲਾਈ
ਰਾਤ ਨੂੰ ਲਾਈਆਂ ਨਾ, ਰਾਤ ਨੂੰ ਅੱਗ ਲਾਈ ਸੀ, ਤੇ ਜਦੋਂ ਆ ਕੇ ਦੇਖਿਆ ਤੇ ਉਹ ਦਾ ਪਾਸੇ ਬੈਠੀ ਪਾਠ ਕਰੀ ਜਾਂਦੀ ਸੀ ਤੇ ਲੋਥਾਂ ਵਿੱਚ ਰੱਖੀਆਂ ਉਹਨਾਂ ਦੀਆਂ।
ਪਾਠ ਕਰੀ ਜਾਂਦੀ ਹਾਂ ਹੂੰ
ਉਹ ਕਹਿੰਦੇ ਕੀ ਕਰਦੀ? ਉਹ ਕਹਿੰਦੇ ਮੈਂ ਸੰਸਕਾਰ ਕਰਦੀ ਹਾਂ। ਮੰਨ ਉਹਨੇ ਉਵੇਂ ਕਹਿੰਦਾ ਸੱਚ ਬੋਲਿਆ।
ਹਾਂ
ਉਹ ਕਹਿੰਦੇ ਕਾਹਤੋਂ ਕਰਦੀ? ਉਹ ਕਹਿੰਦੇ ਸਾਡੇ ਸਾਡਾ ਸਿੱਖ ਸਾਡਾ ਧਰਮ ਆ।
ਹਾਂ
ਚਲ ਉਹ ਕਹਿੰਦੇ ਠੀਕ ਆ, ਲੱਗੇ ਉਦੋਂ ਹੀ ਚੱਕਣੋਂ। ਕਹਿੰਦੀ ਦੋ ਮਿੰਟ ਅਟਕੋ, ਮੇਰਾ ਪਾਠ ਰਹਿੰਦਾ ਵਿੱਚ, ਜਦ ਜਿਹੜਾ ਮੇਰਾ ਪਾਠ ਪੂਰਾ ਹੋ ਲੈਣ ਦਿਓ, ਜਦੋਂ ਪਾਠ ਹੋ ਗਿਆ ਜੋ ਤੁਹਾਡੀ ਮਰਜ਼ੀ ਕਰ ਲਿਓ।
ਹਾਂ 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 ਮਾ ਹਾਂ ਹਾਂ
ਹਾਂ, ਤੇ ਵੇਲੇ ਤੋਂ ਪਾਠ ਪੂਰਾ ਉਹਨੇ ਚੱਕੀ ਚੱਕ ਕੇ ਉਹ ਵੀ ਵਿੱਚ ਮਾਰੀ।
ਹਾਂ ਚੱਕ ਕੇ ਵਿੱਚ ਮਾਰੀ। ਹਾਂ ਇਹਨੇ
ਤੇ ਇਹੋ ਜਿਹੇ ਆਪਣੇ ਯਾਰ ਕਾਰਨਾਮੇ ਸਿੱਖਾਂ ਦੇ, ਤੇ ਆਪਣੇ ਜਾ ਕੇ ਭੰਗੜੇ ਪਾਉਣ ਇਹ ਜੇ ਤਾਂ ਸ਼ਰਮ ਆਉਣੀ ਚਾਹੀਦੀ ਹੈ।
ਕਿਉਂ ਇਹ ਦੱਸਿਆ ਕਥਾ ਚ ਆ, ਗੁਰੂ ਗੋਬਿੰਦ ਸਿੰਘ ਨੇ ਡਿਊਟੀ ਲਾਈ ਇਹਦੀ, ਕਹਿੰਦਾ ਜਾ ਕੇ ਭਾਈ ਸ਼ਿਕਾਰ ਕਰ ਤੂੰ ਉੱਥੇ।
ਹਾਂ, ਸਰਕਾਰ ਕਰ।
ਹਾਂ, ਮਹਾਰਾਜ ਨੇ ਆਪ ਆਖਿਆ ਇਹਨੂੰ ਸਥਾਨ ਦੇ ਕੇ ਆ ਕੇ।
ਨਾ ਪਤਾ ਨਹੀਂ ਉਹਨੇ ਬਲ ਸੀ ਤਾਂ ਹੀ ਗਈ ਉਹ, ਊਂ ਕਿਹੜਾ ਜਾਂਦਾ।
ਹਾਂ ਹਾਂ ਹਾਂ
ਹਾਂ, ਤੇ ਅੱਜ ਦੇ ਸਿੱਖ ਆ ਯਾਰ ਜੁੱਤੀਓ ਜੁੱਤੀ ਹੁੰਦੇ ਫਿਰਦੇ ਆ, ਦੇ ਤੂੰ ਯਾਰ ਬਾਹਲਾ ਫਰਕ ਆ ਯਾਰ ਉਸ ਟਾਈਮ ਦਾ।
ਇਹ ਤਾਂ ਭੰਗੜੇ ਪਾਉਂਦੇ ਆ ਗੋਲੀਆਂ ਕੈਰੀ ਸੋਹਣਾ ਦੱਸਿਆ, ਇਹਨਾਂ ਨੂੰ ਪਤਾ ਕੀ ਹੈ ਕੌਮ ਸਾਡੀ ਚੀਜ਼ ਕੀ ਹੈ।
ਹਾਂ,
ਅੰਨੇ ਹੋਏ ਵੇ ਆ।
ਹਾਂ।
ਅੰਨੇ।